₹100 ਬਾਰ ਬਾਲਮੀਕੀ ਮਹਾਰਾਜ ਦੀ ਜੈ ਆਦਵਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜੱ태ਬੰਦੀ ਵਿੱਚ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਲੁਧਿਆਣਾ ਵਿੱਚ ਜਿੰਨਾ ਵੀ ਮੱਤ ਬਾਲਮੀਕੀ ਮਰਗੀ ਸਿੱਕ ਭਾਈਚਾਰਾ ਹੈ 13 ਤਰੀਕ ਤੈਨ ਸ਼ੁੱਕਰਵਾਰ ਸੀਐਮ ਦਾ ਘਰਾਵ ਕਰਨ ਲਈ ਪਹੁੰਚਣ ਸਮੁੱਚੇ ਸਮਾਜ ਨੂੰ ਕਹਿਣਾ ਚਾਹੁੰਦਾ ਜਿੰਨਾ ਟਾਈਮ ਆਪਾਂ ਇਕੱਠੇ ਨਹੀਂ ਹੁੰਦੇ ਆਪਣੀ ਇਹ ਗੁਰੂਆਂ ਦੀਆਂ ਬੇਅਦਬੀਆਂ ਜਿੱਦਾਂ ਡਾਕਟਰ ਭੀਮਰਾਵ ਅਮਲੇਦਕਰ ਜੀ ਦੇ ਕੋਤ ਲਗਾਤਾਰ ਬੇਅਦਬੀਆਂ ਕਰ ਰਹੇ ਨੇ ਲੋਕ ਮਾਨਤਰੀ ਭਗਵੰਤ ਮਾਨ ਜੀ ਦਾ ਬਿਆਨ ਨਾ ਆਉਣਾ ਬਹੁਤ ਨਿਨਿੰਦਨਯੋਗ ਹੈ ਆਦਿਵਾਸੀ ਗੁਰੂ ਗਿਆਨ ਨਾਪੂਰੇ ਸੰਘਰਸ਼ ਦਲ ਵੱਲੋਂ 13 ਤਰੀਕ ਦਿਨ ਸ਼ੁੱਕਰਵਾਰ 11 ਵਜੇ ਲੁਧਿਆਣਾ ਵਿਖੇ ਸਤਕਾਰਯੋਗ ਸੀਐਮ ਭਗਵੰਤ ਮਾਨ ਜੀ ਦਾ ਘਰਾਓ ਕਰਨ ਲਈ ਬਾਲਮੀ ਕੁਮਾਰ ਜੀ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਥੀ ਲੁਧਿਆਣਾ ਵਿਖੇ ਪਹੁੰਚਣ ਜੋ ਬੋਲੇ ਸੋਨਰ ਪੈ ਬਾਰ-ਬਾਰ ਮੀਨ ਮੰਨਾਰਾ ਜੀ ਕੀਜ